ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ ਔਰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਵੇਗੀ। ਔਰ ਪਿਆਰਿਓ, ਇਹ ਜਿਹੜਾ ਅੱਜ ਦਾ ਕਨਸੈਪਟ ਹੈ, ਇਹ ਸਾਡੇ ਬੜੇ ਹੀ ਪਿਆਰੇ ਅਜ਼ੀਜ਼ ਦੋਸਤ ਗੁਰਵਿੰਦਰ ਸਿੰਘ ਸੰਧੂ ਜੀ ਵੱਲੋਂ ਉਹਨਾਂ ਦੀ ਲਿਖਤ ਉਹਨਾਂ ਨੇ ਭੇਜੀ। ਬੜੀ ਮਹੱਤਵਪੂਰਨ ਜਾਣਕਾਰੀ ਹੈ ਜੋ ਅੱਜ ਕੱਲ ਸਾਨੂੰ ਬਹੁਤ ਘੱਟ ਇਸ ਬਾਰੇ ਪਤਾ ਹੈ। ਸੋ ਆਪਾਂ ਉਹਨੂੰ ਸਾਂਝੀ ਕਰਨ ਤੋਂ ਪਹਿਲੇ ਕੁਝ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਅਹਿਮ ਗੱਲਾਂ ਜਿਹੜੀਆਂ ਆਪਸ ਵਿੱਚ ਸਾਂਝੀਆਂ ਕਰਾਂਗੇ। ਗੁਰੂ ਪਿਆਰਿਓ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਮੰਨਿਆ ਜਾਂਦਾ ਕੋਈ ਭੁੱਖਾ ਨਹੀਂ ਸੀ ਸੌਂਇਆ। ਹਰ ਇੱਕ ਦੀ ਉੱਥੇ ਸੁਣਵਾਈ ਹੁੰਦੀ ਸੀ, ਹਰ ਕਿਸੇ ਦੇ ਨਾਲ ਇਨਸਾਫ ਹੁੰਦਾ ਸੀ ਤੇ ਹਰ ਕੋਈ ਉਹ ਰਾਜ ਤੋਂ ਸੰਤੁਸ਼ਟ ਸੀ, ਕਿਸੇ ਨਾਲ ਕੋਈ ਧੱਕਾ ਨਹੀਂ ਸੀ ਹੁੰਦਾ। ਸੋ ਪਿਆਰਿਓ, ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਪੰਥ ਲਈ ਅਨੇਕਾਂ ਸੇਵਾਵਾਂ ਕੀਤੀਆਂ ਤੇ ਗੁਰਦੁਆਰਿਆਂ ਪ੍ਰਤੀ ਅਨੇਕਾਂ ਉਸਦਾ ਪਿਆਰ ਵੇਖਦਿਆਂ ਹੋਇਆਂ ਇਤਿਹਾਸ ਵਿੱਚ ਅਜਿਹੀਆਂ ਅਨੋਖੀਆਂ ਘਟਨਾ ਵੀ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਇਹ ਵੀ ਮੰਨਿਆ ਜਾਂਦਾ ਹੈ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਮਹੰਤ ਗੁਰਦੁਆਰਿਆਂ ਤੇ ਕਾਬਜ਼ ਹੋ ਗਏ ਤੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਵਿੱਚ ਖੜੋਤ ਆਉਣ ਲੱਗੀ, ਮਹੰਤ ਆਪਣੀਆਂ ਜਿਹੜੀਆਂ ਨੀਤੀਆਂ ਸੀ ਉਹ ਅਪਣਾਉਣੀਆਂ ਉਹਨਾਂ ਸ਼ੁਰੂ ਕਰ ਦਿੱਤੀਆਂ ਤੇ ਗੁਰਦੁਆਰਿਆਂ ਦੀ ਸੇਵਾ ਵਿੱਚ ਕੋਈ ਵੀ ਕਾਰ ਸੇਵਾ ਨਾ ਚੱਲੀ। ਪੁੱਛਣ ਤੇ ਪਤਾ ਲੱਗਿਆ ਕਿ ਕੋਈ ਜਾਇਦਾਦ ਨਹੀਂ, ਕੋਈ ਆਮਦਨ ਦਾ ਸਾਧਨ ਨਹੀਂ ਹੈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਬੜੀ ਕੋਸ਼ਿਸ਼ ਜੱਦੋ ਜਹਿਦ ਦੇ ਬਾਅਦ ਫਿਰ ਜਿਹੜੀਆਂ ਕੁਝ ਕੁ ਜ਼ਮੀਨਾਂ ਗੁਰਦੁਆਰਾ ਸਾਹਿਬ ਦੇ ਨਾਂ ਕਰਵਾਤੀਆਂ ਤਾਂ ਕਿ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਵਿੱਚ ਕਿਸੇ ਪ੍ਰਕਾਰ ਦੀ ਖੜੋਤ ਨਾ ਪਏ ਔਰ ਨਾ ਹੀ ਕਿਸੇ ਗੱਲ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਆਵੇ ਤੇ ਵਧੀਆ ਸੁਚੱਜੇ ਢੰਗ ਦੇ ਨਾਲ ਸੰਗਤ ਦੀ ਸੇਵਾ ਹੋ ਸਕੇ। ਔਰ ਪਿਆਰਿਓ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਜੀਵਨ ਹੈ, ਬਹੁਤ ਹੀ ਪਿਆਰਾ ਤੇ ਲਾਜ਼ੀਜ਼ ਜੀਵਨ ਹੈ। ਔਰ ਇਹ ਵੀ ਮੰਨਿਆ ਜਾਂਦਾ ਹੈ ਕਿ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਨੂੰ ਕਿਸੇ ਨੇ ਬੇਸ਼ੁਮਾਰ ਕੀਮਤੀ ਜਿਹੜਾ ਚੰਦੋਆ ਸਾਹਿਬ ਸੀ ਲਿਆ ਕੇ ਭੇਟ ਕੀਤਾ। ਤੇ ਇੱਕ ਗੱਲ ਦੀ ਆਪਾਂ ਨੂੰ ਬਿਲਕੁਲ ਇੱਥੇ ਮੰਨਣੀ ਪੈਣੀ ਹੈ, ਬਿਲਕੁਲ ਉਹਦੀ ਪੁਸ਼ਟੀ ਹੁੰਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਸਿੱਖ ਧਰਮ ਨੂੰ ਬਹੁਤ ਮੰਨਦਾ ਸੀ। ਜਦੋਂ ਵੀ ਉਹ ਕੋਈ ਬੇਸ਼ੁਮਾਰ ਕੀਮਤੀ ਚੀਜ਼ ਵੇਖਦਾ ਸੀ ਤਾਂ ਉਹਨੂੰ ਗੁਰੂ ਸਾਹਿਬ ਦਾ ਚੇਤਾ ਆ ਜਾਂਦਾ ਸੀ।
ਉਹ ਲਿਆ ਕੇ ਜਿਹੜਾ ਚੰਦੋਆ ਸਾਹਿਬ ਕਿਸੇ ਨੇ ਭੇਟ ਕੀਤਾ ਤੇ ਵੇਖਦਿਆਂ ਸਾਰ ਉਸ ਚੰਦੋਏ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਖਿਆਲ ਆ ਗਿਆ ਕਿ ਇਹ ਚੰਦੋਆ ਸਾਹਿਬ ਤੇ ਗੁਰੂ ਰਾਮਦਾਸ ਦੇ ਸੀਸ ਤੇ ਹੀ ਸੋਭਾ ਪਾਉਣ ਲਈ ਬਣਿਆ ਹੈ, ਇਹ ਤੇ ਗੁਰੂ ਰਾਮਦਾਸ ਦੇ ਦਰ ਤੇ ਹੀ ਸੋਭੇਗਾ, ਮੈਨੂੰ ਕੋਈ ਅਧਿਕਾਰ ਨਹੀਂ ਕਿ ਮੈਂ ਇਸ ਚੰਦੋਏ ਨੂੰ ਆਪਣੇ ਸਿਰ ਉੱਪਰ ਲਹਿਰਾਵਾਂ। ਕਹਿੰਦੇ ਨੇ ਉਹ ਚੰਦੋਆ ਸਾਹਿਬ ਅਕਾਲ ਤਖਤ ਸਾਹਿਬ ਵਿਖੇ ਭੇਟ ਕਰ ਦਿੱਤਾ ਗਿਆ, ਹਰਮੰਦਰ ਸਾਹਿਬ। ਖੈਰ, ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਵੇਲੇ ਜਦੋਂ ਭਾਰਤੀ ਫੌਜ ਨੇ ਹਮਲਾ ਕੀਤਾ ਤਾਂ ਉਹ ਚੰਦੋਆ ਸਾਹਿਬ ਮੰਨਿਆ ਜਾਂਦਾ ਵੀ ਭਾਰਤੀ ਫੌਜ ਦੇ ਹੱਥ ਲੱਗ ਗਿਆ ਤੇ ਅੱਜ ਤੱਕ ਉਸ ਦਾ ਕੋਈ ਪਤਾ ਨਹੀਂ ਜੇ ਲੱਗਿਆ ਕਿ ਉਹ ਬੇਸ਼ੁਮਾਰ ਕੀਮਤੀ ਚੰਦੋਆ ਸਾਹਿਬ ਕਿੱਧਰ ਗਿਆ। ਪੁਰਾਤਨ ਹੱਥ ਲਿਖਤ ਸਰੂਪ ਜੋ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਸੰਭਾਲ ਕਰਕੇ ਰੱਖੀ, ਉਹ ਪੁਰਾਤਨ ਸਰੂਪ ਵੀ ਨਹੀਂ ਲੱਭ ਰਹੇ। ਜਿਹੜੇ ਅਨੇਕਾਂ ਸ਼ਸਤਰ ਸੀ ਉਹ ਵੀ ਸਾਡੇ ਖੁਰਦ-ਬੁਰਦ ਕਰ ਦਿੱਤੇ ਗਏ। ਸੋ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਸ਼ਮਸ਼ੀਰ ਜੋ ਕਿ ਅਕਾਲ ਤਖਤ ਸਾਹਿਬ ਵਿਖੇ ਸੁਸ਼ੋਭਿਤ ਅਜਾਇਬ ਘਰ ਵਿੱਚ ਪਈ ਹੈ, ਜੇ ਕਿਤੇ ਗਏ ਤਾਂ ਆਪਾਂ ਦਰਸ਼ਨ ਜ਼ਰੂਰ ਕਰੀਏ, ਇਤਿਹਾਸ ਨੂੰ ਪੜਚੋਲਣ ਦਾ ਹੋਰ ਵੀ ਮੌਕਾ ਮਿਲ ਜਾਂਦਾ ਹੈ। ਸੋ ਆਓ ਪਿਆਰਿਓ, ਗੁਰਦਾਸ ਸਿੰਘ ਸੰਧੂ ਜੀ ਜੋ ਲਿਖਦੇ ਨੇ, ਉਹਨਾਂ ਨੇ ਲਿਖਤ ਜੋ ਆਪਣੀ ਭੇਜੀ, ਇਹ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਹੈ ਜੋ ਅੱਜ ਸਾਨੂੰ ਨਹੀਂ ਪਤਾ ਜਾਂ ਸਾਨੂੰ ਇਹ ਮਿਲੀ ਨਹੀਂ ਜਾਂ ਸਾਨੂੰ ਕਿਸੇ ਨੇ ਦੱਸੀ ਨਹੀਂ, ਇਹ ਇੱਕ ਵੱਖਰੀ ਗੱਲ ਹੈ। ਉਹਨਾਂ ਨੇ ਜੋ ਲਿਖਤ ਭੇਜੀ ਹੈ ਉਹਨੂੰ ਆਪਾਂ ਸਾਂਝੀ ਕਰੀਏ ਤੇ ਹੋਰ ਵੀ ਆਪਣੇ ਗਿਆਨ ਵਿੱਚ ਵਾਧਾ ਕਰੀਏ। ਮਹਾਰਾਜਾ ਰਣਜੀਤ ਸਿੰਘ ਜੀ ਸਿੱਖ ਧਰਮ ਨੂੰ ਬਹੁਤ ਵੱਡੀ ਦੇਣ ਹੈ। ਮਹਾਰਾਜਾ ਰਣਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਪ੍ਰਤੀ ਇੰਨੀ ਸ਼ਰਧਾ ਸੀ, ਬਿਆਨ ਨਹੀਂ ਕੀਤੀ ਜਾ ਸਕਦੀ। ਇੱਕ ਐਸੀ ਘਟਨਾ ਤੁਹਾਡੇ ਨਾਲ ਆਪਾਂ ਸਾਂਝੀ ਕਰਨੀ ਹੈ। ਇਤਿਹਾਸ ਇੱਕ ਹੋਰ ਘਟਨਾ ਤੇ ਝਾਤ ਪਾਉਂਦਾ ਜਿਸ ਬਾਰੇ ਬਹੁਤ ਘੱਟ ਜ਼ਿਕਰ ਹੋਇਆ ਹੈ। ਪੰਜ ਪਿਆਰਿਆਂ ਦੇ ਹੁਕਮ ਮੁਤਾਬਕ ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਛੱਡਣ ਲੱਗੇ ਤਾਂ ਉਹਨਾਂ ਨੇ ਮੁਗਲ ਫੌਜ ਨੂੰ ਭਰਮਾਉਣ ਲਈ ਆਪਣੀ ਕਲੰਗੀ ਭਾਈ ਸੰਗਤ ਸਿੰਘ ਦੇ ਸੀਸ ਤੇ ਸਜਾ ਦਿੱਤੀ ਤੇ ਆਪ ਆਪਣੇ ਨੀਲੇ ਘੋੜੇ ਤੇ ਅਸਵਾਰ ਹੋ ਕੇ ਜੈਕਾਰੇ ਛੱਡਦੇ ਹੋਏ, ਫਤਿਹ ਬੁਲਾਉਂਦੇ ਹੋਏ ਗੜ੍ਹੀ ਚੋਂ ਪਾਰ ਹੋ ਗਏ, ਬਾਹਰ ਨਿਕਲ ਆਏ ਤੇ ਫੌਜ ਵੱਲ ਨੂੰ ਇੱਕ ਤਾੜੀ ਮਾਰ ਕੇ ਹੋਕਾ ਦਿੱਤਾ ਕਿ ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕਿਸੇ 'ਚ ਹਿੰਮਤ ਹੈ ਤਾਂ ਰੋਕ ਲਵੇ।
ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਗੜ੍ਹੀ ਚੋਂ ਜਾਣ ਦੀ ਮੁਗਲ ਫੌਜ ਨੂੰ ਭਣਕ ਤੱਕ ਨਾ ਲੱਗੀ। ਇਹ ਉਹ ਹੀ ਸਮਝਦੇ ਰਹੇ ਕਿ ਸਿੱਖਾਂ ਦਾ ਗੁਰੂ ਚਮਕੌਰ ਦੇ ਕਿਲ੍ਹੇ ਅੰਦਰ ਹੀ ਹੈ। ਆਖਰ ਮੁਗਲ ਫੌਜ ਨੇ ਕਿਲ੍ਹੇ ਅੰਦਰ ਚੜ੍ਹਾਈ ਕਰ ਦਿੱਤੀ। ਭਾਈ ਸੰਗਤ ਸਿੰਘ ਜੀ ਸ਼ਹੀਦ ਹੋ ਗਏ ਤੇ ਮੁਗਲ ਫੌਜ ਖੁਸ਼ੀ ਵਿੱਚ ਝੂਮ ਉੱਠੀ ਤੇ ਆਖਣ ਲੱਗੇ, ਸਿੱਖਾਂ ਦਾ ਗੁਰੂ ਮਾਰਿਆ ਗਿਆ ਹੈ। ਭਾਈ ਜੀ ਦਾ ਸਿਰ ਵੱਢ ਕੇ ਮੁਗਲ ਦਰਬਾਰ ਦਿੱਲੀ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਪਤਾ ਲੱਗਾ ਕਿ ਇਹ ਗੁਰੂ ਗੋਬਿੰਦ ਸਿੰਘ ਨਹੀਂ ਸ਼ਨਾਖਤ ਹੋਈ, ਉਹਨਾਂ ਦਾ ਕੋਈ ਸਿੱਖ ਹੈ ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਵਰਗਾ ਭੁਲੇਖਾ ਪਾਉਂਦਾ ਹੈ। ਦਿੱਲੀ ਦਰਬਾਰ ਚੋਂ ਹੁਕਮ ਹੋਇਆ ਕਿ ਇਸ ਸਿੱਖ ਦਾ ਸਿਰ ਇਹਦੇ ਪਰਿਵਾਰ ਨੂੰ ਦੇ ਦੇਵੇ, ਇਹ ਸਾਡੇ ਕਿਸੇ ਕੰਮ ਦਾ ਨਹੀਂ ਹੈ। ਭਾਈ ਸੰਗਤ ਸਿੰਘ ਜੀ ਦਾ ਸਿਰ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਗਿਆ। ਭਾਈ ਜੀ ਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ ਉਸੇ ਤਰ੍ਹਾਂ ਸਜੀ ਹੋਈ ਸੀ ਜਿਸ ਤਰ੍ਹਾਂ ਮੇਰੇ ਪਾਤਸ਼ਾਹ ਨੇ ਉਹਨਾਂ ਦੇ ਸਿਰ ਤੇ ਆਪ ਲਗਾਈ, ਉਸੇ ਤਰ੍ਹਾਂ ਉਹ ਸ਼ੋਭਾ ਪਾ ਰਹੀ ਸੀ। ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਮਹਾਰਾਜਾ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਉਹ ਕਲਗੀ ਭਾਈ ਸੰਗਤ ਸਿੰਘ ਜੀ ਦੇ ਪੜਪੋਤੇ ਭਾਈ ਭਾਰਾ ਸਿੰਘ ਕੋਲ ਹੈ। ਤਾਂ ਭਾਈ ਭਾਰਾ ਸਿੰਘ ਨੂੰ ਸ਼ੇਰੇ ਪੰਜਾਬ ਨੇ ਆਪਣੇ ਦਰਬਾਰ ਵਿੱਚ ਬੁਲਾਇਆ ਤੇ ਬਹੁਤ ਹੀ ਸਤਿਕਾਰ ਨਾਲ ਪੁੱਛਿਆ ਕਿ ਭਾਈ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ ਜੋ ਖੁਦ ਗੁਰੂ ਸਾਹਿਬ ਨੇ ਤੁਹਾਡੇ ਪੜਦਾਦਾ ਭਾਈ ਸੰਗਤ ਸਿੰਘ ਦੇ ਸਿਰ ਤੇ ਸਜਾਈ ਸੀ, ਉਹ ਤੁਹਾਡੇ ਕੋਲ ਹੈ? ਭਾਈ ਭਾਰਾ ਸਿੰਘ ਨੇ ਕਿਹਾ, ਜੀ ਮਹਾਰਾਜ, ਗੁਰੂ ਸਾਹਿਬ ਦੀ ਉਹ ਕਲਗੀ ਮੇਰੇ ਕੋਲ ਬਿਲਕੁਲ ਮਹਿਫੂਜ਼ ਉਸੇ ਤਰ੍ਹਾਂ ਪਈ ਹੈ, ਮੈਂ ਸੰਭਾਲ ਕੇ ਰੱਖੀ ਹੈ। ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਭਾਈ ਸਾਹਿਬ, ਮੇਰੇ ਕੋਲ ਉਸ ਕਲਗੀ ਦਾ ਜਿੰਨਾ ਮੁੱਲ ਤੁਸੀਂ ਲੈਣਾ, ਜਿੰਨੀ ਦੌਲਤ ਲੈਣੀ ਹੈ ਉਹ ਲੈ ਲਓ, ਉਹ ਕਲਗੀ ਮੈਨੂੰ ਦੇ ਦਿਓ, ਮੈਨੂੰ ਚਾਹੀਦੀ ਹੈ। ਸਾਧ ਸੰਗਤ, ਇੱਥੋਂ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਕਿੰਨਾ ਪਿਆਰ ਸੀ। ਤਾਂ ਉਸ ਵਕਤ ਭਾਰਾ ਸਿੰਘ ਨੇ ਸੋਚਿਆ ਕਿ ਮਹਾਰਾਜਾ ਰਣਜੀਤ ਸਿੰਘ ਕਦੀ ਆਪਣੀ ਜ਼ੁਬਾਨ ਤੋਂ ਨਹੀਂ ਮੁੱਕਰਦਾ, ਜ਼ੁਬਾਨ ਦਾ ਪੱਕਾ ਹੈ, ਕਿਉਂ ਨਾ ਇਸ ਦਾ ਸਾਰਾ ਖਜ਼ਾਨਾ ਹੀ ਮੰਗ ਲਵਾਂ। ਤਾਂ ਉਸ ਵਕਤ ਸ਼ੇਰੇ ਪੰਜਾਬ ਦੇ ਖਜ਼ਾਨੇ 'ਚ ਇੱਕ ਲੱਖ ਪੱਚੀ ਹਜ਼ਾਰ ਮੋਹਰਾਂ ਸੀ। ਮਹਾਰਾਜੇ ਨੇ ਉਹ ਇੱਕ ਲੱਖ ਪੱਚੀ ਹਜ਼ਾਰ ਮੋਹਰਾਂ ਦਾ ਸਾਰਾ ਖਜ਼ਾਨਾ ਭਾਰਾ ਸਿੰਘ ਨੂੰ ਦੇ ਕੇ ਗੁਰੂ ਸਾਹਿਬ ਦੀ ਉਹ ਕਲਗੀ ਉਸ ਤੋਂ ਲੈ ਲਈ, ਮੁੱਲ ਖਰੀਦ ਲਈ। ਤੇ ਉਸ ਵਕਤ ਪੂਰੀ ਦੁਨੀਆ ਵਿੱਚ ਸਭ ਤੋਂ ਵੱਧ ਕੀਮਤੀ ਚੀਜ਼ ਮਹਾਰਾਜਾ ਰਣਜੀਤ ਸਿੰਘ ਨੇ ਖਰੀਦੀ ਸੀ। ਉਹ ਬਹੁਤ ਵੱਡੀ ਰਕਮ ਸੀ ਉਸ ਵੇਲੇ। ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ ਅੱਜ ਦੇ ਹਿਸਾਬ ਨਾਲ ਉਹ ਕੀਮਤ ਕਰੋੜਾਂ ਅਰਬਾਂ ਰੁਪਏ ਬਣਦੀ ਹੈ। ਸ਼ੇਰੇ ਪੰਜਾਬ ਨੇ ਆਪਣੇ ਮਹਿਲ ਦੇ ਸਭ ਤੋਂ ਉੱਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਉੱਥੇ ਉਸ ਕਲਗੀ ਨੂੰ ਸੁਸ਼ੋਭਿਤ ਕੀਤਾ ਤੇ ਸਵੇਰੇ ਉੱਠ ਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਜਾਂਦੇ, ਤਾਂ ਗੁਰੂ ਸਾਹਿਬ ਦੀ ਉਸ ਕਲਗੀ ਨੂੰ ਆਪਣੀਆਂ ਅੱਖਾਂ ਨਾਲ ਲਾਉਂਦੇ ਅਤੇ ਚੁੰਮਦੇ। ਅੱਜ ਸਾਡੇ ਲਈ ਬੜੇ ਅਫਸੋਸ ਦੀ ਗੱਲ ਹੈ। ਗੁਰੂ ਪਿਆਰਿਓ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ, ਉਹਨਾਂ ਦੀ ਪਰਲੋਕ ਸਧਾਰਨ ਤੋਂ ਬਾਅਦ ਕੋਹੀਨੂਰ ਨਾਲ ਨਾਲ ਅੰਗਰੇਜ਼ ਉਸ ਕਲਗੀ ਨੂੰ ਵੀ ਬ੍ਰਿਟੇਨ ਲੈ ਗਏ। ਅੱਜ ਉਹ ਕਲਗੀ ਬ੍ਰਿਟੇਨ ਕੋਲ ਹੈ, ਫੋਰਨ ਕੰਟਰੀ ਵਿੱਚ ਹੈ। ਅੱਜ ਵੀ ਜੇ ਸਿੱਖ ਬ੍ਰਿਟੇਨ ਕੋਲੋਂ ਉਸ ਕਲਗੀ ਦੀ ਮੰਗ ਕਰਨ ਜਾਂ ਵਿਰਦੀ ਵਰਗੇ ਵੱਡੇ ਬਿਜ਼ਨਸਮੈਨ ਅਮੀਰ ਸਿੱਖ ਬ੍ਰਿਟੇਨ ਕੋਲੋਂ ਉਹ ਕਲਗੀ ਖਰੀਦ ਲੈਣ ਤਾਂ ਉਹ ਸਿੱਖਾਂ ਨੂੰ ਵਾਪਸ ਮਿਲ ਸਕਦੀ ਹੈ। ਪਰ ਅਫਸੋਸ ਕਿ ਗੁਰੂ ਸਾਹਿਬ ਦੀ ਉਸ ਕਲਗੀ ਦਾ ਜ਼ਿਕਰ ਕੋਈ ਨਹੀਂ ਕਰਦਾ ਤੇ ਬੜੇ ਘੱਟ ਲੋਕਾਂ ਨੂੰ ਇਸ ਬਾਰੇ ਪਤਾ ਹੈ। ਹੋਣ ਨੂੰ ਬੜਾ ਕੁਝ ਹੋ ਸਕਦਾ ਹੈ, ਕਲਗੀ ਖਰੀਦੀ ਜਾ ਸਕਦੀ ਹੈ। ਅਕਾਲ ਤਖਤ ਸਾਹਿਬ ਦੇ ਕੁਝ ਨੁਮਾਇੰਦੇ ਇਕੱਠੇ ਹੋ ਕੇ ਸਿੱਖ ਸੰਗਤਾਂ ਨੂੰ ਸੇਵਾ ਲਾਉਣ ਤੇ ਸੇਵਾ ਸੰਗਤਾਂ ਕਰਨਗੀਆਂ ਤੇ ਉਹ ਕਲਗੀ ਵਾਪਸ ਪੰਜਾਬ ਲਿਆਂਦੀ ਜਾ ਸਕਦੀ ਹੈ। ਬੇਨਤੀ ਹੈ, ਇਸ ਘਟਨਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਦਾਸ ਗੁਰਦਾਸ ਸਿੰਘ ਸੰਧੂ ਜੀ ਦੀ ਲਿਖਤ ਜੋ ਆਪ ਜੀ ਦੇ ਨਾਲ ਅਸਾਂ ਸਾਂਝੀ ਕੀਤੀ, ਸ਼ਾਇਦ ਹੀ ਤੁਸੀਂ ਕਦੇ ਇਹ ਘਟਨਾ ਸੁਣੀ ਹੋਵੇ। ਸੋ ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਵੱਡੀ ਦੇਣ ਹੈ, ਸਿੱਖ ਪੰਥ ਨਾਲ ਬੜੀਆਂ ਉਹਨਾਂ ਦੀਆਂ ਘਟਨਾਵਾਂ ਜੁੜੀਆਂ ਨੇ। ਹੋਰ ਵੀ ਉਹਨਾਂ ਨੇ ਅਨੇਕਾਂ ਕਾਰਜ ਕੀਤੇ ਜਿਨ੍ਹਾਂ ਦੀ ਸਾਂਝ ਇੱਥੇ ਨਹੀਂ ਕੀਤੀ ਜਾ ਸਕਦੀ, ਸਮੇਂ ਦੀ ਖੜੋਤ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਅੱਗੇ ਸਬਸਕ੍ਰਾਈਬ ਵੀ ਜ਼ਰੂਰ ਕਰਵਾਉਣਾ ਤੇ ਆਪ ਵੀ ਕਰਨਾ। ਤੇ ਹਰ ਇੱਕ ਵੀਡੀਓ 'ਚੋਂ ਮੈਂ ਬੇਨਤੀ ਕਰਦਾ ਕੁਝ ਨਾ ਕੁਝ ਸਿੱਖਣ ਦੀ ਕਿਰਪਾਲਤਾ ਜ਼ਰੂਰ ਕਰਿਆ ਕਰੋ। ਕੰਨ ਰਸ ਤੱਕ ਸੀਮਤ ਨਾ ਰਹੋ ਕਿ ਸੁਣ ਲਿਆ ਸੁਣਾ ਲਿਆ ਜੀ ਠੀਕ ਹੈ, ਬੜੀ ਵਧੀਆ ਗੱਲ ਹੈ, ਵਾਹ ਵਾਹ। ਨਹੀਂ, ਅਸੀਂ ਵਾਹ ਵਾਹ ਨਹੀਂ, ਅਸੀਂ ਤੁਹਾਡੇ ਜੀਵਨ ਵਿੱਚ ਤਬਦੀਲੀ ਚਾਹੁੰਦੇ ਹਾਂ ਤਾਂ ਕਿ ਤੁਸੀਂ ਚੰਗੇ ਕਰਮਾਂ ਵੱਲ ਪ੍ਰੇਰਿਤ ਹੋਵੋ। ਸਾਡਾ ਇਹੋ ਹੀ ਮਿਸ਼ਨ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।